ਅਰਜੈਂਸੀ ਵਿੱਚ ਇੱਕ ਪੇਸ਼ੈਂਟ ਆਇਆ ਸੀ ਗਨ ਸ਼ਾਟ 셀ਫ ਅਸੈਸਿਨੇਟਿਡ ਆ ਔਰ ਪੇਸ਼ੈਂਟ ਅਨਕੌਂਸ਼ੀਅਸ ਆ ਕਰੰਟਲੀ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਔਰ ਸਾਡੀ ਪੂਰੀ ਟੀਮ ਇੱਥੇ ਦੇਖ ਰਹੀ ਹੈ ਇਹਨਾਂ ਨੂੰ ਡਾਕਟਰ ਫਿਆਜ਼ ਨੇ ਨਾਲ ਉਹਨਾਂ ਨੇ ਕੁਝ ਐਗਜ਼ਾਮਿਨ ਕੀਤਾ ਵਾ ਔਰ ਬੁਲੇਟ ਸਲੇ ਅੰਦਰ ਹੀ ਆ ਔਰ ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਦੀ ਕਰਵਾ ਰਹੇ ਆ ਚੈਸਟ ਦੀ ਸਕੈਨ ਕਰਵਾ ਰਹੇ ਆ ਉਸ ਤੋਂ ਬਾਅਦ ਦੇਖਦੇ ਹਾਂ ਫਰਦਰ ਕਿੰਨੇ ਬੁਲੇਟ ਇੱਕ ਹੀ ਬੁਲੇਟ ਆ ਐਂਟਰੀ ਬੁਲਟ ਇੱਕ ਹੀ ਆ ਐਗਜ਼ਿਟ ਨਹੀਂ ਹੈਗਾ ਹਾਲੇ ਹਾਂਜੀ ਆਊਟ ਆਫ ਪੇਨ ਨੇ ਕੰਡੀਸ਼ਨ ਜਿਹੜੀ ਆ ਉਹ ਲੈਸ ক্রিਟੀਕਲ ਇਹਨਾਂ ਦੀ ਆਊਟ ਆਫ ਡੇਂਜਰ ਨਹੀਂ ਹੈਗਾ ਤੇ ਹੁਣੇ ਕੰਟਰੋਲ ਦਾ ਫੋਨ ਆਇਆ ਸੀ ਵੀ ਕਿਸੇ ਰੈਸਟੋਰੈਂਟ ਤੇ ਗੋਲੀ ਚੱਲੀ ਆ ਤੇ ਮੈਂ ਤੇ ਅਲੋਂਗ ਵੇਥ ਮੇਰੀ ਐਸਐਸਓ ਸਦਰ ਅਸੀਂ ਉੱਥੇ ਚਾਹੇ ਚੋ ਰੈਸਟੋਰੈਂਟ ਤੇ ਪਹੁੰਚੇ ਉੱਥੇ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਮਾਲਕ ਜਿਹੜਾ ਮਨਪ੍ਰੀਤ ਹੈ ਉਹਨੇ ਖੁਦ ਹੀ ਆਪਣੇ ਗੋਲੀ ਚ ਆਪਣੇ ਉਹਨੂੰ ਮਾਰ ਲਈ ਆ ਤੇ ਉਹ ਐਵਰੋਲ ਹਸਪੀਟਲ ਦਾਖਲ ਆ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਮੈਟਰ ਕੀ ਆ ਕੀ ਜਾਣਦੇ ਆਂ ਦੇਖਦੇ ਹਾਂ ਵੈਰੀਫਾਈ ਕਰਦੇ ਹਾਂ ਕੀ ਹੋ ਰਿਹਾ ਕੀ ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਐਕਸੀਡੈਂਟਲੀ ਚੱਲੀ ਆ ਕਿ ਜਨਤਕ ਤੇ ਚੱਲੀ ਆ ਵੈਰੀਫਾਈ ਕਰਨ ਤੋਂ ਬਾਅਦ ਦੱਸਾਂਗੇ। ਐਮਰਜੈਂਸੀ ਵਿੱਚ ਇੱਕ ਪੇਸ਼ੈਂਟ ਆਇਆ ਸੀ ਗਨ ਸ਼ਾਟ ਸੈਲਫ ਅਸੈਸੀਨੇਟਿਡ ਆ ਔਰ ਪੇਸ਼ੈਂਟ ਅਨਕੌਂਸ਼ੀਅਸ ਆ। ਕੰਰੈਂਟਲੀ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਔਰ ਸਾਡੀ ਪੂਰੀ ਟੀਮ ਇੱਥੇ ਦੇਖ ਰਹੀ ਹੈ ਇਹਨਾਂ ਨੂੰ। ਡਾਕਟਰ ਫਿਆਜ਼ ਨੇ ਨਾਲ ਉਹਨਾਂ ਨੇ ਪਹਿਸ਼ ਨੀ ਐਗਜ਼ਾਮਿਨ ਕੀਤਾ ਵਾ ਔਰ ਬੁਲੇਟ ਸਲੇ ਅੰਦਰ ਹੀ ਆ ਔਰ ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਦੀ ਕਰਵਾ ਰਹੇ ਹਾਂ ਚੈਸਟ ਦੀ ਸਕੈਨ ਕਰਵਾ ਰਹੇ ਹਾਂ। ਔਰ ਉਸ ਤੋਂ ਬਾਅਦ ਦੇਖਦੇ ਹਾਂ ਫਰਦਰ ਇੱਕ ਹੀ ਬੁਲੇਟ ਆ ਐਂਟਰੀ ਉਹ ਦੇਖੀ ਐ ਐਗਜ਼ਿਟ ਨਹੀਂ ਹੈਗਾ ਹਲੇ ਹਾਂਜੀ ਆਊਟ ਆਫ ਡੇਂਜਰ ਨਹੀਂ ਕੰਡੀਸ਼ਨ ਜਿਹੜੀ ਆ ਉਹ ਹਲੇ ਕ੍ਰਿਟੀਕਲ ਇਹਨਾਂ ਦੀ ਆਊਟ ਆਫ ਡੇਂਜਰ ਨਹੀਂ ਹੈਗਾ ਹੁਣੇ ਕੰਟਰੋਲ ਦਾ ਫੋਨ ਆਇਆ ਸੀ ਕਿ ਕਿਸੇ ਰੈਸਟੋਰੈਂਟ ਤੇ ਗੋਲੀ ਚੱਲੀ ਐ ਤੇ ਮੈਂ ਤੇ ਅਲੌਂਗ ਵੇਜ ਮੇਰੀ ਐਸਐਟਓ ਸੱਦਰ ਉੱਥੇ ਚਾਹ ਤੇ ਰੈਸਟੋਰੈਂਟ ਤੇ ਪਹੁੰਚੇ ਉੱਥੇ ਸਾਨੂੰ ਪਤਾ ਲੱਗਿਆ ਕਿ ਉਹਨਾਂ ਦੇ ਮਾਲਕ ਜਿਹੜਾ ਮਨਪ੍ਰੀਤ ਨੇ ਉਹਨੇ ਖੁਦ ਹੀ ਆਪਣੇ ਗੋਲੀ ਚ ਆਪਣੇ ਉਹਨੂੰ ਮਾਰ ਲਈ ਐ ਤੇ ਉਹ ਐਵਰੋਲ ਹਸਪਤਲ ਦਾਖਲਾ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਮੈਟਰ ਕੀ ਆ। ਦੇਖਦੇ ਹਾਂ ਵੈਰੀਫਾਈ ਕਰਦੇ ਹਾਂ ਕੀ ਹੋ ਰਿਹਾ ਕੀ। ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਐਕਸੀਡੈਂਟਲੀ ਚੱਲੀ ਆ ਕਿ ਜਾਨਵਰ ਵੀ ਚੱਲੀ ਆ ਵੈਰੀਫਾਈ ਕਰਨ ਤੋਂ ਬਾਅਦ ਦੱਸਾਂ। ਐਮਰਜੈਂਸੀ ਵਿੱਚ ਇੱਕ ਪੇਸ਼ੈਂਟ ਆਇਆ ਸੀ ਗਨ ਸ਼ਾਟ ਸੈਲਫ ਅਸੈਸਿਨੇਟਿਡ ਆ ਔਰ ਪੇਸ਼ੈਂਟ ਅਨਕੌਂਸ਼ੀਅਸ ਆ ਕਰੰਟਲੀ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਔਰ ਸਾਡੀ ਪੂਰੀ ਟੀਮ ਇੱਥੇ ਦੇਖ ਰਹੀ ਹੈ ਇਹਨਾਂ ਨੂੰ। ਡਾਕਟਰ ਫਿਆਜ਼ ਨੇ ਨਾਲ ਉਹਨਾਂ ਨੇ ਪਹਿਛੇ ਐਗਜ਼ਾਮਿਨ ਕੀਤਾ ਵਾ ਔਰ ਬੁਲੇਟ ਸਲੇ ਅੰਦਰ ਹੀ ਆ ਔਰ ਉਸ ਤੋਂ ਬਾਅਦ ਹੁਣ ਆਪਾਂ ਕਿ ਇਹਨਾਂ ਦੀ ਕਰਵਾ ਰਹੇ ਆ ਚੈਸ ਦੀ ਸਕੈਨ ਕਰਵਾ ਰਹੇ ਆ ਔਰ ਉਸ ਤੋਂ ਬਾਅਦ ਦੇਖਦੇ ਆ ਫਰਦਰ ਕਿੰਨੇ ਬੁਲੇਟ ਇੱਕ ਹੀ ਬੁਲੇਟ ਆ ਐਂਟਰੀ ਉਹਨੂੰ ਦੇਖੀ ਆ ਐਗਜ਼ਿਟ ਨਹੀਂ ਹੈਗਾ ਹਲੇ ਹਾਂਜੀ ਆਊਟ ਆਫ ਡੇਂਜਰ ਨਹੀਂ ਕੰਡੀਸ਼ਨ ਜਿਹੜੀ ਆ ਉਹ ਹਲੇ ਕ੍ਰਿਟੀਕਲ ਇਹਨਾਂ ਦੀ ਆਊਟ ਆਫ ਡੇਂਜਰ ਨਹੀਂ ਹੈਗਾ ਹੁਣੇ ਕੰਟਰੋਲ ਦਾ ਫੋਨ ਆਇਆ ਸੀ ਕਿ ਕਿਸੇ ਰੈਸਟੋਰੈਂਟ ਤੇ ਗੋਲੀ ਚੱਲੀ ਆ ਤੇ ਮੈਂ ਤੇ ਅਲੌਂਗ ਵੇਜ ਮੇਰੀ ਐਸਟ ਸਦਰ ਅਈ ਉੱਤੇ ਚਾਹੇ ਚੋ ਰਿਵਸਟਡ ਤੇ ਪਹੁੰਚੇ ਉੱਥੇ ਸਾਨੂੰ ਪਤਾ ਲੱਗਾ ਕਿ ਉਹਨੇ ਦੇ ਮਾਲਕ ਜਿਹੜਾ ਮਨਪ੍ਰੀਤ ਤੇ ਉਹਨੇ ਖੁਦ ਹੀ ਆਪਣੇ ਗੋਲੀ ਚ ਆਪਣੇ ਉਹਨੂੰ ਮਾਰ ਲਈ ਆ ਤੇ ਉਹ ਐਵਰੋਲ ਹਸਪੀਟਲ ਦਾਖਲ ਆ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਮੈਟਰ ਕੀ ਆ ਕੀ ਜਾਣਦੇ ਆ ਵੈਰੀਫਾਈ ਕਰਦੇ ਹਾਂ ਕੀ ਹੋ ਰਿਹਾ ਕੀ ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਜਿਹੜੀ ਗੋਲੀ ਐਕਸੀਡੈਂਟਲੀ ਚੱਲੀ ਆ ਕਿ ਜਨਤਕ ਚੱਲੀ ਆ ਵੈਰੀਫਾਈ ਕਰਨ ਤੋਂ ਬਾਅਦ ਦੱਸਾਂ